ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕੁਦਰਤੀ ਤੌਰ ਤੇ ਕੁਝ ਗੱਲਾਂ ਅਸੀਂ ਆਪਣੀ ਜ਼ਿੰਦਗੀ ਵਿੱਚ ਇਹੋ ਜਿਹੀਆਂ ਕਰ ਬੈਠਦੇ ਹਾਂ ਜਾਂ ਕੋਈ ਸਾਡੇ ਨਾਲ ਇੱਦਾਂ ਦੀ ਗੱਲ ਕਈ ਵਾਰੀ ਕਰ ਜਾਂਦੇ ਆ ਕਿ ਦੋ ਦੋ ਦਿਨ ਸਾਨੂੰ ਨੀਂਦ ਹੀ ਨਹੀਂ ਆਉਂਦੀ। ਅਸੀਂ ਵੀ ਕਈ ਵਾਰੀ ਕਿਸੇ ਨੂੰ, ਪਰ ਕਈ ਵਾਰੀ ਅਹਿਸਾਸ ਤੇ ਜ਼ਰੂਰ ਹੋ ਜਾਂਦਾ ਆ ਆਪਾਂ ਨੂੰ ਕਿ ਕਾਹਨੂੰ ਕਹਿਣਾ ਸੀ, ਹੈ ਨਾ? ਪਰ ਇਹ ਜ਼ੁਬਾਨ ਕੁਦਰਤ ਨੇ ਇਹੋ ਜਿਹੀ ਦਿੱਤੀ ਆ ਕਿ ਇਹਦੇ 'ਚ ਹੱਡੀ ਹੈ ਹੀ ਨਹੀਂ, ਇਹ ਕਿਤੇ ਰੁਕਦੀ ਨਹੀਂ। ਜਦੋਂ ਇਹਨੇ ਗੱਲ ਕਰਨੀ ਆ, ਜਦੋਂ ਇਹਨੇ ਗੁੱਸੇ 'ਚ ਹੋਣਾ, ਤਾਂ ਇਹਨੂੰ ਪਤਾ ਹੀ ਨਹੀਂ ਲੱਗਣਾ ਕਿ ਕੀ ਸ਼ਬਦਾਂ ਨੂੰ ਅਸੀਂ ਕਿਵੇਂ ਤਰੋੜ ਮਰੋੜ ਰਹੇ ਹਾਂ। ਇੱਕ ਗੱਲ ਹੈ ਕਿ ਕਿਸੇ ਨੇ ਕਿਹਾ ਕਿ ਕੋਈ ਵੱਡੀ ਗੱਲ ਵੀ ਨਹੀਂ ਸੀ, ਐਵੇਂ ਰਿਸ਼ਤਾ ਖਤਮ ਕਰਤਾ, ਕੋਈ ਵੱਡੀ ਗੱਲ ਵੀ ਨਹੀਂ ਹੋਈ, ਬਸ ਐਵੇਂ ਹੀ ਪਰੇਸ਼ਾਨੀ ਹੋ ਗਈ। ਗੱਲ ਵੱਡੀ ਤੇ ਛੋਟੀ ਹੁੰਦੀ ਨਹੀਂ ਹੈ, ਗੱਲ ਦਿਲ ਤੇ ਲੱਗਣ ਦੀ ਹੁੰਦੀ ਹੈ। ਗੱਲ ਦਿਲ ਤੇ ਲੱਗਣ ਦੀ ਹੁੰਦੀ ਹੈ। ਤੇ ਗੱਲ ਇਹ ਆ ਕਿ ਕਈ ਵਾਰੀ ਅਸੀਂ ਕਿਸੇ ਤਰ੍ਹਾਂ ਦੇ ਰਿਸ਼ਤਿਆਂ ਨੂੰ ਬਹੁਤ ਜਗ੍ਹਾ ਤੇ ਬਹੁਤੀਆਂ ਗੱਲਾਂ ਨੂੰ ਦਬਾ ਕੇ ਰੱਖਦੇ ਹਾਂ ਕਿ ਚੱਲ ਕੋਈ ਨਹੀਂ, ਰਿਸ਼ਤਾ ਖਤਮ ਕਰਨ ਵਾਲਾ ਹੀ ਨਹੀਂ ਹੈ। ਕੁਦਰਤ ਨੇ ਰਿਸ਼ਤੇ ਦਿੱਤੇ ਆ, ਇੱਜ਼ਤ ਮਾਣ ਕਰਨਾ ਸਾਡਾ ਫਰਜ਼ ਹੈ। ਪਰ ਉਹੀ ਗੱਲ ਕਿ ਕਈ ਲੋਕ ਬਸ ਉਸ ਚੀਜ਼ ਦਾ ਫਾਇਦਾ ਵੀ ਲੈਂਦੇ ਆ। ਕਈ ਵਾਰ ਤੁਸੀਂ ਦੇਖਿਆ ਹੋਣਾ ਸਰਕਲ 'ਚ ਹੁੰਦਾ ਵਾ, ਕਈ ਕੋਈ ਵਾਰੀ ਰਿਸ਼ਤਾ ਵੀ ਇਹੋ ਜਿਹਾ ਹੁੰਦਾ ਕਿ ਜਿੰਨੀ ਚੁੱਪ ਰਹੋ ਨਾ, ਜਿੰਨਾ ਚੁੱਪ ਰਹੋ ਉਨਾ ਹੀ ਅਗਲਾ, ਉਹ ਸਿਆਣੇ ਕਹਿੰਦੇ, ਸਿਰ ਨੂੰ ਚੜ੍ਹਦਾ ਜਾਂਦਾ। ਤੇ ਕਈ ਵਾਰੀ ਬਹੁਤੀਆਂ ਚੀਜ਼ਾਂ 'ਚ ਜਵਾਬ ਦੇਣਾ ਜ਼ਰੂਰੀ ਹੋ ਜਾਂਦਾ, ਦੇਣਾ ਵੀ ਪੈਂਦਾ। ਪਰ ਜਦੋਂ ਕੋਈ ਅੱਕ ਕੇ ਅੱਕ ਕੇ ਕਿਸੇ ਰਿਸ਼ਤੇ ਤੋਂ ਦੂਰੀ ਬਣਾਉਂਦਾ ਆ, ਤਾਂ ਸਮਝੋ ਉਹ ਗੱਲ ਵੱਡੀ ਜਾਂ ਛੋਟੀ ਨਹੀਂ ਹੈ, ਅਸਲ 'ਚ ਉਸਦਾ ਉਹ ਸਬਰ ਸੀ, ਉਸਦਾ ਉੱਥੇ ਤੱਕ ਹੀ ਸੀ ਸਬਰ ਕਿ ਬਸ ਹੁਣ ਘੜਾ ਭਰ ਗਿਆ, ਘੜਾ ਜੋ ਸਬਰ ਦਾ ਸੀ ਉਹ ਭਰ ਗਿਆ ਤੇ ਹੁਣ ਅਸੀਂ ਇਸ ਤੋਂ ਜ਼ਿਆਦਾ ਸਹਿਣ ਨਹੀਂ ਕਰ ਸਕਦੇ। ਉਹ ਗੱਲ ਭਾਵੇਂ ਉਹ ਛੋਟੀ ਸੀ ਜਾਂ ਵੱਡੀ ਸੀ, ਜਦੋਂ ਕਿਸੇ ਦੇ ਦਿਲ ਨੂੰ ਲੱਗ ਗਈ ਤਾਂ ਫਿਰ ਉਸਨੂੰ ਉਸ ਚੀਜ਼ ਦੇ ਲਈ ਆਪਣੇ ਆਪ ਲਈ ਸਟੈਂਡ ਲੈਣਾ ਹੀ ਪੈਂਦਾ ਤੇ ਲੈਣਾ ਵੀ ਚਾਹੀਦਾ। ਕਦੋਂ ਤੱਕ ਵੀ ਕੋਈ ਹੱਦ ਥੋੜ੍ਹਾ ਹੀ ਹੈ ਕਿ ਕਦੋਂ ਤੱਕ ਤੁਸੀਂ ਸੁਣੋਗੇ, ਅਸੀਂ ਜੀ ਬਸ ਇੱਕ ਵਾਰ ਹੋਰ ਸੁਣਨਾ, ਨਹੀਂ ਤੇ ਮੈਂ ਇੱਦਾਂ ਕਰ ਦੇਣਾ। ਕਿਉਂ ਤੁਸੀਂ ਕਿਉਂ ਆਪਣੇ ਆਪ ਨੂੰ ਮੌਕਾ ਦੇਣਾ? ਮੌਕੇ ਦਿਓ, ਜ਼ਰੂਰ ਦਿਓ, ਰਿਸ਼ਤਿਆਂ ਨੂੰ ਵਾਧੂ ਮੌਕੇ ਦਿਓ। ਇਹ ਨਹੀਂ ਹੈ ਕਿ ਕੋਈ ਗੱਲਬਾਤ ਹੈ, ਕਿਸੇ ਦੀ ਨੇਚਰ ਹੈ ਇੱਦਾਂ ਦੀ, ਤਾਂ ਅਸੀਂ ਉਹਦੇ ਲਈ ਆਪਣਾ ਰਿਸ਼ਤਾ ਖਤਮ ਕਰ ਦੇਣਾ। ਖਤਮ ਨਹੀਂ ਕਰਨਾ, ਹੌਲੀ ਹੌਲੀ ਆਪਣੇ ਆਪ ਨੂੰ ਉਹਨਾਂ ਦੀਆਂ ਚੀਜ਼ਾਂ ਤੇ ਗੱਲਾਂ ਦੇ ਅਸਰ ਤੋਂ ਬਾਹਰ ਕੱਢੋ। ਆਪਣੇ ਦਿਮਾਗ ਨੂੰ ਉਹਨਾਂ ਬਾਰੇ ਸੋਚਣ ਦੀ ਬਜਾਏ ਆਪਣੇ ਲਈ ਅਸੀਂ ਕਿੱਦਾਂ ਇਹ ਚੀਜ਼ ਤੋਂ ਬਚਣਾ ਆ, ਇਸ ਤਰ੍ਹਾਂ ਦੀਆਂ ਜੋ ਆਪਾਂ ਕਹਿੰਦੇ ਹਾਂ ਕਿ ਹਾਵ ਤੇ ਪ੍ਰਭਾਵ ਦੂਜੇ ਦੇ ਸਾਡੇ ਤੇ ਹਾਵੀ ਹੋ ਜਾਂਦੇ ਆ, ਉਹਦੇ ਤੋਂ ਅਸੀਂ ਕਿਸ ਤਰ੍ਹਾਂ ਨਿਕਲਣਾ ਹੈ। ਇਹ ਠੀਕ ਆ ਕਿ ਹਰ ਤਰ੍ਹਾਂ ਦੇ ਨਾਲ ਜੇ ਦੇਖਿਆ ਜਾਵੇ ਤਾਂ ਅਸੀਂ ਕੀ ਕਰਦੇ ਹਾਂ ਕਿ ਹੁਣ ਨਹੀਂ, ਹੁਣ ਬਸ। ਪਰ ਸੱਚ ਜਾਣੋ, ਕਿੰਨੀ ਕੁ ਹੋਈ ਹੋਊਗੀ ਜਦੋਂ ਉਹਨੇ ਬੱਸ ਕੀਤੀ ਹੋਊਗੀ। ਇਹ ਜਿਹੜੀ ਤੁਹਾਡੀ ਆਖਰੀ ਗੱਲ ਆ ਨਾ, ਜਿਹੜੀ ਅਗਲਾ ਕਹਿੰਦਾ ਕਿ ਇਸ ਵਾਰ ਤੇ ਕੋਈ ਗੱਲ ਹੀ ਨਹੀਂ ਹੋਈ, ਇੱਦੋਂ ਵੀ ਵੱਡੀਆਂ ਹੋ ਚੁੱਕੀਆਂ ਸੀ, ਪਰ ਇਸ ਵਾਰ ਤੇ ਉਹਨਾਂ ਨੇ ਸਾਡੇ ਨਾਲ ਐਦਾਂ ਕੀਤਾ, ਜਦ ਕਿ ਅਸੀਂ ਤੇ ਸਿਰਫ ਐਦਾਂ ਕਿਹਾ ਸੀ। ਪਰ ਉਹ ਗੱਲ ਕੀ ਆ ਕਿ ਪਹਿਲਾਂ ਤੋਂ ਜੋ ਇੱਕ ਢੇਰ ਲੱਗਿਆ ਸੀ ਨਾ ਗੱਲਾਂ ਦਾ, ਉਹਦੇ ਵਿੱਚ ਚਿੰਗਾੜੀ ਦਾ ਕੰਮ ਕੀਤਾ ਇਹ ਹੁਣ ਜੋ ਤੁਹਾਨੂੰ ਛੋਟੀ ਜਿਹੀ ਗੱਲ ਲੱਗ ਰਹੀ ਆ ਉਸਨੇ। ਕਈ ਵਾਰੀ ਅਸੀਂ ਬਹੁਤੀਆਂ ਚੀਜ਼ਾਂ ਨੂੰ ਬਹੁਤੀਆਂ ਚੀਜ਼ਾਂ ਨੂੰ ਇਗਨੋਰ ਮਾਰਦੇ ਹਾਂ, ਮਾਰਨੀਆਂ ਚਾਹੀਦੀਆਂ ਨੇ ਜੀ, ਕਿਉਂਕਿ ਕਿਸੇ ਦੇ ਸੁਭਾਅ ਲਈ, ਕਿਸੇ ਦੀ ਬਾਣੀ ਦੀ ਕਠੋਰਤਾ ਲਈ, ਕਿਸੇ ਦੇ ਕਿਸੇ ਵੀ ਤਰ੍ਹਾਂ ਦੇ ਸ਼ਬਦਾਂ ਲਈ ਅਸੀਂ ਜ਼ਿੰਮੇਵਾਰ ਨਹੀਂ, ਕਿਉਂਕਿ ਨਾ ਤੇ ਅਸੀਂ ਉਸ ਨੂੰ ਸਮਝਾਇਆ, ਨਾ ਅਸੀਂ ਉਸ ਨੂੰ ਉਸਦੇ ਲਈ ਹੀ ਇਹ ਦੁਨੀਆ ਦੇ ਵਿੱਚ। ਬਾਈ ਤੁਹਾ ਤੁਹਾਡੇ ਸ਼ਬਦ ਬੜੇ ਸਖਤ ਹੁੰਦੇ ਆ ਤੇ ਇਸ ਕਰਕੇ ਤੁਹਾਨੂੰ ਸ਼ਬਦ ਨਹੀਂ ਬੋਲਣੇ ਚਾਹੀਦੇ। ਬਾਈ ਅਗਲੇ ਦਾ ਸੁਭਾਅ ਆ, ਉਹਦੀ ਨੇਚਰ। ਹੁਣ ਕਈਆਂ ਦੇ ਰਾਹੂ ਦੀ ਸਥਿਤੀ ਇੱਦਾਂ ਦੀ ਹੁੰਦੀ ਆ ਕਿ ਬੰਦੇ ਨੂੰ ਬੋਲਣ ਲੱਗਿਆ ਪਤਾ ਹੀ ਨਹੀਂ ਚੱਲਦਾ, ਉਹਨੂੰ ਲੱਗਦਾ ਕਿ ਦੁਨੀਆ ਮੇਰੇ ਸਿਰ ਤੇ ਹੀ ਚੱਲਦੀ ਪਈ ਆ। ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਇੱਕਦਮ ਜ਼ੁਬਾਨ ਚੋਂ ਕੱਢ ਦੇਣੀਆਂ ਕਿ ਬਸ ਉਹੀ ਗਿਰਗਟ ਵਾਂਗੂ ਦੂਜਿਆਂ ਦਾ ਭਲਾ ਕਰਦੇ ਰਹਿਣਾ ਆ ਤੇ ਆਪਣਿਆਂ ਨੂੰ ਲਾਹ ਲਾਹ ਕੇ ਸੁੱਟੀ ਜਾਣਾ। ਮਤਲਬ ਕਿ ਜਿੰਨੀ ਸਾਡੀ ਚਾਪਲੂਸੀ ਤੁਸੀਂ ਕਰੋਗੇ, ਓਨਾ ਅਸੀਂ ਤੁਹਾਡੇ ਨੇੜੇ ਆ। ਜੇ ਤੁਸੀਂ ਸਾਨੂੰ ਕਿਤੇ ਪੁੱਛਿਆ ਕੋਈ ਨਹੀਂ ਤੇ ਫਿਰ ਅਸੀਂ ਤੁਹਾਡੇ ਲੱਗਦੇ ਕੀ ਆ। ਕਈ ਲੋਕਾਂ ਦੀ ਇਹ ਨੇਚਰ ਹੈ, ਪਰ ਦੇਖੋ ਆਪਾਂ ਉਹਨਾਂ ਦੀ ਨੇਚਰ ਨਹੀਂ ਬਦਲਣੀ। ਤੁਹਾਨੂੰ ਜਿੱਥੇ ਲੱਗਦਾ ਨਾ ਕੋਈ ਵੀ ਰਿਸ਼ਤਾ ਤੁਹਾਡੇ ਲਈ ਜਦੋਂ ਬੋਝ ਬਣ ਗਿਆ, ਬੋਝ ਮਤਲਬ ਕਿ ਤੁਹਾਨੂੰ ਉਹਨਾਂ ਦਾ ਮਾਨਸਿਕ ਤੌਰ ਤੇ, ਦਿਮਾਗੀ ਤੌਰ ਤੇ, ਪਰਿਵਾਰਿਕ ਤੌਰ ਤੇ, ਹੈ ਨਾ, ਕੁਛ ਨਾ ਕੁਛ ਉਲਝੇਵਾਂ ਇੱਦਾਂ ਦਾ ਪੈ ਰਿਹਾ ਹੈ ਜਿਹਦੇ 'ਚੋਂ ਤੁਸੀਂ ਡਿਸਟਰਬ ਹੋ ਰਹੇ ਹੋ, ਤੁਹਾਡੀ ਲਾਈਫ ਡਿਸਟਰਬ ਹੋ ਰਹੀ ਹੈ, ਤਾਂ ਸੱਚ ਜਾਣੋ, ਵੈਸੇ ਤਾਂ ਦੱਸੋ ਜਿਹੜੇ ਕੁਦਰਤ ਨੇ ਰਿਸ਼ਤੇ ਦਿੱਤੇ ਆ ਉਹਨਾਂ ਨੂੰ ਨਿਭਾਉਣਾ ਸਾਡਾ ਫਰਜ਼ ਆ। ਉਸ ਜਗ੍ਹਾ ਤੇ ਖੜ੍ਹਨਾ, ਉੱਥੇ ਜਾਣਾ, ਹਰ ਤਰ੍ਹਾਂ ਦੇ ਰੀਤੀ ਰਿਵਾਜ ਵਿੱਚ ਮੋਢੇ ਨਾਲ ਮੋਢਾ ਜੋੜਨਾ ਇੱਕ ਫਰਜ਼ ਹੈ। ਅਸੀਂ ਆਪਣੇ ਸਟਾਰ ਕਿਉਂ ਖਰਾਬ ਕਰਨੇ ਆ ਬਈ? ਆਪਣੇ ਫਰਜ਼ ਪੂਰੇ ਕਰੋ, ਪਰ ਇੰਨਾ ਵੀ ਨਹੀਂ ਕਿ ਆਪਣੇ ਆਪ ਨੂੰ ਰੋਗ ਲਾ ਲਓ, ਇੰਨਾ ਵੀ ਨਾ ਸਵੋ ਕਿ ਬਿਮਾਰ ਹੀ ਹੋਣਾ ਰਹਿਣਾ ਸ਼ੁਰੂ ਕਰ ਦਿਓ ਕਿ ਭਾਈ ਬੰਦਾ ਹੀ ਇੱਦਾਂ। ਠੀਕ ਹੈ, it's okay, ਜੇ ਕੋਈ ਅੰਗ ਖਰਾਬ ਹੁੰਦਾ ਉਹਨੂੰ ਕੱਟਿਆ ਨਹੀਂ ਜਾਂਦਾ, ਪਰ ਇਹ ਗੱਲ ਆ ਕਿ ਉਹ ਜ਼ਖਮ ਵੀ ਹਰੇ ਨਹੀਂ ਕੀਤੇ ਜਾਂਦੇ। ਤਾਂ ਕੀ ਕਿਹਾ, ਕੋਈ ਵੀ ਜੇ ਕੋਈ ਤੁਹਾਡਾ ਕਲੋਜ਼ਲੀ ਰਿਸ਼ਤਾ ਨਹੀਂ ਹੈ, ਤੁਹਾਨੂੰ ਉਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ। ਅਗਰ ਤੁਹਾਨੂੰ ਲੱਗ ਰਿਹਾ ਕਿ ਤੁਹਾਡੀ ਲਾਈਫ ਡਿਸਟਰਬ ਹੋ ਰਹੀ ਹੈ ਕਿਸੇ ਦੀ ਵਜ੍ਹਾ ਨਾਲ, ਕੋਈ ਦੋ ਕਦਮ ਪਿੱਛੇ ਹਟਦਾ, ਤੁਸੀਂ ਚਾਰ ਪਿੱਛੇ ਹਟੋ। ਕੋਈ ਇੱਕ ਕਦਮ ਅੱਗੇ ਵਧਾਉਂਦਾ, ਤੁਸੀਂ ਦਸ ਕਦਮ ਅੱਗੇ ਵਧਾਓ। It's okay. ਜਦੋਂ ਕੋਈ ਹੱਥ ਵਧਾ ਰਿਹਾ ਤੁਹਾਡੇ ਨਾਲ ਮਿਲਵਰਤਨ ਵਾਲਾ, ਤਾਂ ਸਮਝੋ ਕੁਦਰਤ ਸਾਡੇ ਲਈ ਕੋਈ ਨਾ ਕੋਈ ਅੱਛੀ ਇੰਟਿਊਸ਼ਨ ਜਾਂ ਕੁਛ ਕਰ ਰਹੀ ਹੈ। ਅਤੇ ਜਦੋਂ ਸਾਨੂੰ ਕੋਈ ਹਰਟ ਕਰ ਰਿਹਾ ਤਾਂ ਆਪਣੇ ਆਪ ਨੂੰ ਬਿਮਾਰੀ, ਉਹਨਾਂ ਦੇ ਸ਼ਬਦਾਂ ਤੇ ਜਾਲ 'ਚ ਉਲਝਾਉਣ ਨਾਲੋਂ ਚੰਗਾ ਉੱਥੋਂ ਨਿਕਲੋ। ਆਪਣੇ ਆਪ ਨੂੰ ਕਿਸੇ ਦੇ ਸ਼ਬਦਾਂ ਦੇ ਜਾਲ 'ਚ ਨਾ ਉਲਝਾ ਕੇ ਆਜ਼ਾਦ ਕਰਨਾ ਅਸਲ 'ਚ ਤੁਹਾਡੇ ਮਨ ਦੀ ਆਜ਼ਾਦੀ ਆ। ਉਹ ਕੀ ਕਹੇਗਾ, ਇਹ ਕੀ ਕਹੇਗਾ, ਕੀ ਫਰਕ ਪੈਣਾ, ਕੌਣ ਕੀ ਕਹੇਗਾ, ਕਿਸੇ ਕਰਕੇ ਤੇ ਦੁਨੀਆ 'ਚ ਆਏ ਕੋਈ ਨਹੀਂ, ਉਹਨਾਂ ਦਾ ਕੋਈ ਹੱਥ ਨਹੀਂ ਤੁਹਾਨੂੰ ਇਹ ਦੁਨੀਆ 'ਚ ਲਿਆਉਣ ਦਾ, ਤੁਹਾਡੇ ਸੁਭਾਅ ਦਾ, ਤੁਹਾਡੇ ਖਰਚਿਆਂ ਦਾ, ਤੁਹਾਡੀ ਕਿਸਮਤ ਦਾ, ਉਹ ਤੁਸੀਂ ਆਪ ਹੀ ਸਹਿਣੀ ਹੈ, ਆਪ ਹੀ ਕਰਨੀ ਹੈ, ਆਪ ਹੀ ਤੁਹਾਡੇ ਕੰਮ ਆਉਣੇ ਨੇ ਕੰਮ। ਤੇ ਬਸ ਠੀਕ ਹੈ, ਫਿਰ ਜਿੰਨਾ ਕੁ ਅਗਲਾ ਕਰ ਰਿਹਾ ਉਨੀ ਕੁ ਸਤਿ ਸ੍ਰੀ ਅਕਾਲ ਅਗਲੇ ਨੂੰ ਬੁਲਾਈ ਜਾਓ ਤੇ ਆਪਣੇ ਆਪ ਨੂੰ ਖੁਸ਼ ਰੱਖਣ ਦੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਲੈਣਾ ਸਿੱਖੋ।
ਆਪਣੇ ਮੋਢਿਆਂ ਤੇ ਆਪਣੇ ਆਪ ਨੂੰ ਖੁਸ਼ ਰੱਖਣ ਦੀ ਜ਼ਿੰਮੇਵਾਰੀ ਜਿੱਦਣ ਤੁਸੀਂ ਲੈ ਲਈ, ਤਾਂ ਅੱਧੇ ਸਟਾਰ ਵੀ ਤੁਹਾਡੇ ਸਹੀ ਤੇ ਤੁਹਾਡੀ ਚਿਹਰੇ ਦੀ ਸਮਾਈਲ ਵੀ ਸਹੀ। ਐਵੇਂ ਹੀ ਮੂੰਹ ਲਮਕਾ ਲਮਕਾ ਕੇ ਬੈਠਣ ਨਾਲੋਂ ਚੰਗਾ ਕਿਹੜਾ ਰੋਜ਼-ਰੋਜ਼ ਇਹ ਦੁਨੀਆ 'ਚ ਆਉਣਾ ਆ। ਇੱਕ ਵਾਰੀ ਆਉਣਾ ਤੇ ਵਧੀਆ ਜ਼ਿੰਦਗੀ ਕੱਟਣੀ ਆ ਤੇ ਵਧੀਆ ਰਹਿਣਾ ਆ ਆਪਾਂ, ਤੇ ਕੋਈ ਚੱਕਰ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਲੈਣੀ ਨਹੀਂ ਹੈ। ਪਰ ਉਹੀ ਗੱਲ, ਸਹਿਣ ਸ਼ਕਤੀ ਜਿੰਨੀ ਕੁ ਸਹਿਣ ਸਕਦੇ ਹੋ ਓਨਾ ਕੁ ਸਹੋ, ਉਸ ਤੋਂ ਜ਼ਿਆਦਾ ਉਸ ਤੋਂ ਜ਼ਿਆਦਾ ਚਿੰਤਾਵਾਂ ਦਾ ਢੇਰ ਆਪਣੇ ਮਨ ਤੇ ਦਿਮਾਗ ਨੂੰ ਦੇਣ ਤੇ ਡਿਪਰੈਸ਼ਨ ਹੀ ਹੋਣਾ। ਰਾਤ ਨੂੰ ਨਾ ਹੱਥ ਪੈਰ ਧੋ ਕੇ ਜਦੋਂ ਬੈੱਡ ਤੇ ਜਾਂਦੇ ਹੁੰਦੇ ਹੋ, ਹੋਈ ਬੀਤੀ ਜਾਣ ਦਿੱਤੀ, ਜੋ ਹੋਇਆ ਠੀਕ ਹੈ, it's okay, ਦਿਨ ਚੜ੍ਹੇਗਾ, ਨਵਾਂ ਦਿਨ ਹੋਏਗਾ, ਪਰਮਾਤਮਾ ਦਾ ਧੰਨਵਾਦ ਕਰਕੇ ਆਪਣੀ ਨਵੀਂ energy ਨਾਲ ਦਿਨ ਦੀ ਸ਼ੁਰੂਆਤ ਕਰੋ। ਛੱਡੋ, ਮਿੱਟੀ ਪਾਓ, ਜੋ ਹੋ ਗਿਆ ਸੋ ਠੀਕ ਹੈ। ਰੋਗ ਨਹੀਂ ਲਾਉਣਾ, ਕਿਉਂਕਿ ਰੋਗ ਕੀ ਹੈ ਜੇ ਦੇਖਿਆ ਜਾਵੇ ਤਾਂ ਮਨ ਤੇ ਦਿਮਾਗ ਦੇ ਰੋਗ ਨੇ। ਸਰੀਰਕ ਰੋਗ ਖਾਧੇ ਪੀਤੇ ਦਾ ਆ, ਉਹ ਬਾਹਰ ਕੱਢੇ ਤੇ ਠੀਕ ਹੋ ਜਾਂਦਾ ਆ, ਬਟ ਜਿਹੜੇ ਮਨ ਤੇ ਦਿਮਾਗ ਦੇ ਰੋਗ ਹੁੰਦੇ ਆ ਉਹਨਾਂ ਦਾ ਕੋਈ ਇਲਾਜ ਨਹੀਂ, ਇਹ ਸੋਚਿਓ ਜਰਾ। ਚਲੋ, ਇੱਕੀ ਜਨਵਰੀ ਵੀਹ ਸੌ ਛੱਬੀ ਦਿਨ ਬੁੱਧਵਾਰ ਦਾ, ਤੀਜ ਤਿਥੀ ਹੈ ਅੱਜ, ਧਨਿਸ਼ਟਾ ਨਕਸ਼ਤਰ ਹੈ, ਦੁਪਹਿਰ ਨੂੰ ਇੱਕ ਵੱਜ ਕੇ ਉਣਾਵਨ ਮਿੰਟ ਤੱਕ, ਸ਼ੁਕਲ ਪੱਖ ਚੱਲ ਰਿਹਾ ਜੀ ਮਾਘ ਦੇ ਮਹੀਨੇ ਦਾ। ਗ੍ਰਹਿਾਂ ਦੇ ਮੁਤਾਬਕ ਅੱਜ ਦੇ ਦਿਨ ਇੱਕੀ ਤਰੀਕ ਬੁੱਧਵਾਰ ਵਾਲੇ ਦਿਨ ਕੁੰਭ ਰਾਸ਼ੀ 'ਚ ਚੰਦਰਮਾ, ਗੌਰੀ ਤੀਜ ਹੈ ਅੱਜ ਤੇ ਸ਼ੱਕ ਮਾਘ ਆਰੰਭ ਹੋ ਜਾਏਗਾ। ਗ੍ਰਹਿਾਂ ਦੇ ਮੁਤਾਬਕ, ਸਿਤਾਰਿਆਂ ਦੇ ਮੁਤਾਬਕ ਚੰਦਰ ਰਾਹੂ ਦਾ ਯੋਗ ਬਣਿਆ। ਚੰਦਰ ਰਾਹੂ ਦਾ ਗ੍ਰਹਿਣ ਯੋਗ ਮਾਨਸਿਕ ਪਰੇਸ਼ਾਨੀ ਲਈ ਬਾਹਲਾ ਸ਼ੁਭ ਨਹੀਂ ਮੰਨਿਆ ਜਾਂਦਾ। ਤਾਂ ਮਨ ਤੇ ਛਾਇਆ ਐਵੇਂ ਹੀ ਨੈਗੇਟਿਵ ਚੀਜ਼ਾਂ ਦੇਖ ਦੇਖ ਕੇ ਆਪਣੇ ਆਪ ਨੂੰ ਉਹਦੇ ਵਿੱਚ ਨਾ ਧਰੋ, ਕਿਉਂਕਿ ਤੁਸੀਂ ਕਿਸੇ ਦੀ ਕਿਸੇ ਤਰ੍ਹਾਂ ਦੇ ਹਾਲਾਤ ਲਈ ਜ਼ਿੰਮੇਵਾਰ ਨਹੀਂ ਹੋ, ਇਹ ਯਾਦ ਰੱਖੋ। ਠੀਕ ਆ। ਰਾਹੂ ਕਾਲ ਦਾ ਟਾਈਮ ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਰਹੇਗਾ। ਸਭ ਤੋਂ ਪਹਿਲਾਂ ਜਾਣਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਗ੍ਰਹਿ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ, ਗ੍ਰਹਿ ਚੱਲ ਰਹੇ ਨੇ, ਇਸ ਮੁਤਾਬਕ ਚੰਦਰ ਰਾਹੂ ਦਾ ਗ੍ਰਹਿਣ ਯੋਗ ਇਨਕਮ ਸਥਾਨ ਵਿੱਚ ਲੱਗਿਆ। ਇਨਕਮ ਦੇ ਸੋਰਸਸ ਵਧਾਉਣ ਲਈ ਤੁਹਾਡੀ ਕੀਤੀ ਭੱਜ ਨੱਠ ਤਾਂ ਚਲੋ ਚੰਗੀ ਹੈ, ਪਰ ਮਨ ਥੋੜ੍ਹਾ ਜਿਹਾ ਬੇਚੈਨ ਤੇ ਪਰੇਸ਼ਾਨ ਜ਼ਰੂਰ ਹੋ ਰਿਹਾ ਹੈ। ਕਿਤੇ ਨਾ ਕਿਤੇ ਜਿੱਦਾਂ ਅਸੀਂ ਚਾਹੁੰਦੇ ਹਾਂ ਉੱਦਾਂ ਚੀਜ਼ਾਂ ਗੱਡੀ ਲੀਹ ਤੇ ਲਾਈਨ ਤੇ ਨਹੀਂ ਆ ਰਿਹਾ, ਤਾਂ ਜਿਸ ਕਰਕੇ ਥੋੜ੍ਹੀ ਜਿਹੀ ਪਰੇਸ਼ਾਨੀ। ਪਰ ਇਹਦਾ ਮਤਲਬ ਇਹ ਨਹੀਂ ਕਿ ਕੋਈ ਇੱਦਾਂ ਦੀ ਬੇਵਕੂਫੀ ਕਰ ਦਈਏ ਹੋਰ ਜ਼ਿਆਦਾ ਜਿਹਦੇ ਨਾਲ ਹੋਰ ਨੁਕਸਾਨ ਹੋਵੇ। ਸਹਿਜਤਾ ਨਾਲ ਚੱਲਣਾ, ਮੰਗਲ ਦਾ ਨਕਸ਼ਤਰ ਹੈ, ਕੌਨਫੀਡੈਂਸ ਬਣਾ ਕੇ ਰੱਖੋ ਤੇ ਹਲਕਾ ਜਿਹਾ ਗ੍ਰੇ ਕਲਰ ਤੁਹਾਡੇ ਲਈ ਅੱਜ ਸ਼ੁਭ ਰਹੇਗਾ। ਜ਼ਰੂਰੀ ਹੈ ਧੁੱਪ 'ਚ ਥੋੜ੍ਹੀ ਦੇਰ ਬੈਠਣਾ, ਪਰ ਸਿਰ ਢੱਕ ਕੇ ਬੈਠਣਾ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਅੱਜ ਕੋਈ ਸਰਕਾਰੀ ਝੰਜਟ ਨਾ ਖੜ੍ਹਾ ਹੋ ਜੇ, ਤਾਂ ਇਸ ਕਰਕੇ ਪੇਪਰ ਵਰਕ ਸਹੀ ਰੱਖਣਾ। ਕੋਈ ਲੋਨ ਦੀ ਚਿੱਠੀ ਆਈ ਆ, ਕੋਈ ਕਿੱਦੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਈ ਆ, ਤਾਂ ਉਹਨੂੰ ਤੁਸੀਂ ਸਹੀ ਜ਼ਰੂਰ ਕਰ ਸਕਦੇ ਹੋ। ਉਹਦੇ ਲਈ ਤੁਸੀਂ ਅੱਛੇ ਲੋਕਾਂ ਨਾਲ ਸੰਬੰਧ ਦਾ ਫਾਇਦਾ ਵੀ ਲੈ ਸਕਦੇ ਹੋ। ਕੋਈ ਮੀਟਿੰਗ ਕਰਨੀ ਆ ਤਾਂ ਉਹਦੇ ਤੁਸੀਂ ਮੀਟਿੰਗ 'ਚ ਵੀ ਜਾਣਾ ਆ, ਤਾਂ ਸਮਝੋ ਕਿਸੇ ਅੱਛੇ ਲੋਕਾਂ ਦੇ ਸੰਬੰਧ ਨਾਲ ਤੁਹਾਡਾ ਫਾਇਦਾ ਵੀ ਹੋ ਜਾਏਗਾ, ਹੈ ਨਾ, ਕੰਮ ਕਾਰ ਅੱਛੇ ਹੋ ਜਾਣਗੇ। ਹਾਂ, ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਨੂੰ ਖੂਬ ਸਾਰਾ ਪਰਫਿਊਮ ਜ਼ਰੂਰ ਲੈਣਾ, ਵੈਲ ਡਰੈਸਡ ਰਹਿਣਾ ਤੇ ਨਾਲ ਹੀ ਅੱਜ ਪਿਸਤਾ ਕਲਰ ਪਾ ਲੈਣਾ। ਜੈਮਿਨੀ ਯਾਨੀ ਮਿਥੁਨ ਰਾਸ਼ੀ।
ਮਿਥੁਨ ਰਾਸ਼ੀ ਵਾਲਿਆਂ ਦੀ ਥੋੜ੍ਹੀਆਂ ਜਿਹੀਆਂ ਪਰੇਸ਼ਾਨੀਆਂ ਚੱਲਦੀਆਂ ਪਈਆਂ, ਅਨਬੈਲੈਂਸ ਸਥਿਤੀਆਂ ਹੈਗੀਆਂ ਥੋੜ੍ਹੀਆਂ ਜਿਹੀਆਂ, ਜੋ ਬੈਲੈਂਸ ਹੋਣ ਦਾ ਨਾਂ ਹੀ ਨਹੀਂ ਲੈਂਦੀਆਂ। ਥੋੜ੍ਹੀ ਜਿਹੀ ਉਦਾਸੀ ਵੀ ਹੈਗੀ ਆ। ਚਲੋ ਗੁਰੂ ਲਗਨ 'ਚ ਹੈ, ਚਾਰ ਦੇ ਚਾਰ ਗ੍ਰਹਿ ਅੱਠਵੇਂ ਸਥਾਨ 'ਚ ਨੇ, ਪਰ ਚੰਦਰ ਅੱਜ ਨੌਵੇਂ ਚਲਾ ਗਿਆ, ਭਾਵੇਂ ਰਾਹੂ ਨਾਲ ਹੀ ਹੈ। ਆਪਣੇ ਭੇਤ ਕਿਸੇ ਨੂੰ ਦਓ ਨਾ ਦਓ, ਪਰ ਮਾਤਾ ਪਿਤਾ ਦੀ ਸਲਾਹ ਨਾਲ ਤਾਂ ਜ਼ਰੂਰ ਚੱਲੋ, ਇਹ ਤਾਂ ਜ਼ਿਆਦਾ ਜ਼ਰੂਰੀ ਆ। ਜੇ ਉਹਨਾਂ ਨੂੰ ਨਹੀਂ ਪਤਾ ਹੋਏਗਾ ਕਿੱਥੇ ਜਾ ਰਹੇ ਹੋ, ਕਿੱਥੋਂ ਆ ਰਹੇ ਹੋ, ਤਾਂ ਫਿਰ ਦੱਸੋ ਇਹ ਗਲਤ ਗੱਲ ਆ। ਮਾਂ ਦੇ ਪੈਰੀਂ ਹੱਥ ਲਗਾ ਕੇ ਜਾਣਾ ਘਰ ਤੋਂ ਤੇ ਨਾਲ ਅਮਰੂਦ ਬੱਚਿਆਂ ਨੂੰ ਦੇਣਾ ਅੱਜ ਦੇ ਦਿਨ ਦਾ ਤੁਹਾਡਾ ਉਪਾਅ ਰਹੇਗਾ। ਦੇ ਕੇ ਤਾਂ ਦੇਖੋ, ਪੇਟ ਤੇ ਨਾਲ ਦਿਮਾਗ ਦੋਨੋਂ ਸੈੱਟ ਹੋ ਜਾਣਗੇ। ਕੈਂਸਰ ਯਾਨੀ ਕਰਕ ਰਾਸ਼ੀ। ਹੁਣ ਕਰਕ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਦੇਖਿਆ ਜਾਵੇ ਤਾਂ ਮੰਗਲ ਦਾ ਨਕਸ਼ਤਰ ਮਿੱਤਰ ਹੈ। ਕੋਈ ਨਵੀਂ ਡੀਲ ਕਾਫੀ ਦੇਰ ਤੋਂ ਰੁਕੀ ਹੋਈ ਸੀ, ਉਹ ਹੋ ਸਕਦੀ ਹੈ। ਗੱਲਾਂ ਬਾਤਾਂ ਦਾ ਪ੍ਰਭਾਵ ਤੁਹਾਡਾ ਚੰਗਾ ਪਏਗਾ, ਪਰ ਦਿਮਾਗੀ ਪਰੇਸ਼ਾਨੀ ਨਾਲੋਂ ਨਾਲ ਬਣੀ ਰਹੇਗੀ। ਕੀ ਕਰੀਏ ਤੇ ਕੀ ਨਾ ਕਰੀਏ, ਇਹ ਡਿਸੀਜਨ ਲੈਣ ਵਿੱਚ ਪ੍ਰੋਬਲਮ ਤੁਹਾਡੀ ਥੋੜ੍ਹੀ ਅੱਗੇ ਵਧਣ ਵਾਲੀ ਆ। ਕੋਸ਼ਿਸ਼ ਕਰਨੀ ਹੈ ਕਿ ਘਰੇਲੂ ਪਰੇਸ਼ਾਨੀਆਂ ਘਟਣ, ਤਾਂ ਜਿੱਦ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ ਚਾਹੀਦਾ। ਗੁੱਸਾ ਘੱਟ ਕਰੋ, ਜ਼ਿਆਦਾ ਇਰੀਟੇਸ਼ਨ ਸਰੀਰ ਤੇ ਪਰਿਵਾਰ ਦੋਨਾਂ ਨੂੰ ਖਰਾਬ ਕਰੇਗੀ। ਠੀਕ, ਅੱਜ ਦੇ ਦਿਨ ਦਾ ਸ਼ੁਭ ਰੰਗ ਕੇਸਰੀ ਰਹੇਗਾ। ਲਿਓ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲੇ ਕਾਫੀ ਇਮੋਸ਼ਨਲ, ਰਿਸ਼ਤਿਆਂ ਨੂੰ ਲੈ ਕੇ ਵਾਰ-ਵਾਰ ਦਿਮਾਗ ਦੇ ਘੋੜੇ ਉਧਰ ਨੂੰ ਹੀ ਭੱਜਦੇ ਆ ਜਿੱਧਰ ਨੂੰ ਆਪਾਂ ਰੋਕਦੇ ਆ। ਬਸ ਇਹੀ ਕੁਝ ਚੱਲ ਰਿਹਾ ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲਿਆਂ ਦੇ ਲਈ। ਥੋੜ੍ਹਾ ਜਿਹਾ ਚੌਲ ਤੇ ਦੁੱਧ ਜਲ ਪ੍ਰਵਾਹ ਕਰ ਦਿਓ। ਚੰਦਰ ਰਾਹੂ ਦਾ ਯੋਗ ਹੈ। ਘਰ ਪਰਿਵਾਰ ਵਿੱਚ ਪਰਿਵਾਰ ਵਿੱਚ ਮਾਤਾ ਦੀ ਸਿਹਤ ਦਾ ਧਿਆਨ ਰੱਖਣਾ ਜ਼ਰੂਰੀ ਆ। ਪੈਰੀਂ ਹੱਥ ਲਗਾ ਕੇ ਦਿਨ ਦੀ ਕੀਤੀ ਸ਼ੁਰੂਆਤ ਤੇ ਮਿਸ਼ਰੀ ਦਾ ਕੀਤਾ ਸੇਵਨ ਦੋਨੋਂ ਹੀ ਸ਼ੁਭ ਫਲ ਦੇਣਗੇ। ਕਲਰ ਕੋਈ ਵੀ ਪਾ ਸਕਦੇ ਹੋ, ਬਸ ਨੀਲਾ ਰੰਗ ਨਹੀਂ ਪਾਉਣਾ। ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਵੀ ਅੱਜ ਚਿੰਤਾ ਹੋਈ ਆਪਣੇ ਪੁਰਾਣੇ ਰੋਗ ਬਿਮਾਰੀ ਨੂੰ ਲੈ ਕੇ ਕਿ ਕਿਤੇ ਉਹਨੂੰ ਆਹ ਨਾ ਹੋ ਜੇ, ਕਿਤੇ ਆਹ ਨਾ ਹੋ ਜੇ। ਹਸਪਤਾਲਾਂ ਦੇ ਚੱਕਰ ਵੀ ਬਜ਼ੁਰਗਾਂ ਦੇ ਲੱਗ ਸਕਦੇ ਆ। ਲੱਤ ਗੋਡੇ ਦੀ ਪ੍ਰੋਬਲਮ ਵੀ, ਪੈਰਾਂ ਗਿੱਟਿਆਂ 'ਚ ਦਰਦ ਵੀ ਥੋੜ੍ਹਾ ਪਰੇਸ਼ਾਨ ਕਰਦਾ ਹੀ ਰਹੇਗਾ। ਕਹਿ ਸਕਦੇ ਆ ਸਿਹਤ ਲਈ ਸਿਤਾਰੇ ਅੱਜ ਢਿੱਲੇ ਚੱਲ ਰਹੇ ਆ। ਇੱਕ ਤਾਂ ਦੁੱਧ ਨਹੀਂ ਪੀਣਾ ਰਾਤ ਨੂੰ ਬਿਲਕੁਲ ਵੀ, ਤੇ ਦੂਸਰਾ ਸਭ ਤੋਂ ਜ਼ਰੂਰੀ ਕੰਮ ਜੋ ਤੁਸੀਂ ਕਰਨਾ, ਚੱਲਦੇ ਪਾਣੀ ਵਿੱਚ ਦੋ ਤਾਂਬੇ ਦੇ ਪੈਸੇ ਸੁੱਟ ਕੇ ਆਓ, ਰਿਲੈਕਸ ਮਿਲੇਗੀ, ਭਾਵੇਂ ਸਰਕਾਰੀ ਤੌਰ 'ਤੇ ਹੋਵੇ ਤੇ ਭਾਵੇਂ ਗੈਰ ਸਰਕਾਰੀ ਤੌਰ 'ਤੇ ਹੋਵੇ। ਹਸਪਤਾਲ ਦੇ ਚੱਕਰ ਕਿਸੇ ਦੇ ਬਣੇ ਹੋਏ ਆ ਤਾਂ ਉਹਦੇ ਲਈ ਤੁਸੀਂ ਕੁੱਤੇ ਨੂੰ ਰੋਟੀ ਪਾਓ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ ਜੀ, ਸ਼ੁੱਕਰ ਦੀ energy ਬਿਲਕੁਲ ਅੱਛੀ ਹੈ। ਸੂਰਜ, ਬੁੱਧ ਤੇ ਸ਼ੁੱਕਰ, ਮੰਗਲ ਚੰਗੀ ਸਥਿਤੀ ਵਿੱਚ ਨੇ। ਆਲੇ ਦੁਆਲੇ ਦੇਖਿਆ ਜਾਵੇ ਤਾਂ ਕੰਮਕਾਰ ਦੀ ਸਥਿਤੀ ਵੀ ਤੁਹਾਡੀ ਅੱਛੀ ਹੈ। ਕੋਈ ਘਰ, ਮਕਾਨ ਜਾਂ ਕੋਈ ਗੱਡੀ ਲੈਣ ਬਾਰੇ ਸੋਚ ਰਹੇ ਹੋ, ਸਿਤਾਰੇ ਸ਼ੁਭ ਨੇ। ਜਿਹਦੇ ਨਾਲ ਵੀ ਜਾਓਗੇ, ਫੈਸਲੇ ਤੁਹਾਡੇ ਹੱਕ ਵਿੱਚ ਹੀ ਹੋਣਗੇ। ਬੱਚਿਆਂ ਦੇ ਫਿਊਚਰ ਨੂੰ ਲੈ ਕੇ ਥੋੜ੍ਹੀ ਚਿੰਤਾ ਅੱਜ ਜ਼ਰੂਰ ਬਣਨ ਵਾਲੀ ਹੈ ਤੇ ਕਿ ਬੱਚੇ ਜਿੱਦੀ ਹੁੰਦੇ ਜਾ ਰਹੇ ਆ, ਗੱਲ ਨਹੀਂ ਸੁਣ ਰਹੇ, ਬਸ ਇੱਦਾਂ ਦੀ ਥੋੜ੍ਹੀ ਚਿੰਤਾ ਹੈ। ਉਹ ਚੰਦਰ ਰਾਹੂ ਦਾ ਯੋਗ ਪੰਜਵੇਂ ਸਥਾਨ 'ਚ ਹੈ, ਇਸ ਕਰਕੇ ਤਾਂ ਤੁਸੀਂ ਤਾਂ ਸ਼ੁੱਕਰ ਨੂੰ ਅੱਛਾ ਕਰਨਾ ਆ। ਤੇ ਇੱਕ ਤਾਂ ਆਪਣੇ ਤੁਸੀਂ ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਸਵੇਰੇ ਗਮਲੇ ਬੂਟੇ 'ਚ ਪਾ ਦਿਓ, ਤੇ ਇੱਕ ਰਿਉੜੀਆਂ ਮਿਲ ਜਾਣ ਤਾਂ ਉਹ ਚੱਲਦੇ ਪਾਣੀ ਵਿੱਚ ਸੁੱਟ ਦਿਓ, ਚਾਰ ਕੁ ਰਿਉੜੀਆਂ ਲੈ ਆਰਾਮ ਨਾਲ ਰਿਲੈਕਸ ਮਿਲ ਜੂ। ਸ਼ੁਭ ਰੰਗ ਅੱਜ ਦੇ ਦਿਨ ਰਹੇਗਾ ਅਸਮਾਨੀ।
ਸਕਾਰਪੀਓ ਯਾਨੀ ਬ੍ਰਿਸ਼ਚਿਕ ਰਾਸ਼ੀ, ਮੰਗਲ ਦਾ ਨਕਸ਼ਤਰ ਮਿੱਤਰ ਦੁਪਹਿਰ ਤੱਕ ਵਧੀਆ, ਉਸ ਤੋਂ ਬਾਅਦ ਰਾਹੂ ਦਾ ਨਕਸ਼ਤਰ ਹੋ ਜਾਏਗਾ। ਇਸ ਕਰਕੇ ਵਾਧੂ ਦੇ ਉਲਝੇਵੇਂ ਜਿਹੇ ਦਿਮਾਗ ਤੇ ਹਾਵੀ ਹੋ ਜਾਣਗੇ। ਕੰਮਕਾਰ ਨੂੰ ਤਰਕੀਬ ਅਨੁਸਾਰ ਟਾਈਮ ਟੇਬਲ ਬਣਾ ਕੇ ਸਮੇਂ ਨੂੰ ਦੇਖ ਕੇ ਕੀਤਾ ਜਾਵੇ ਤਾਂ ਇਹ ਸ਼ੁਭ ਫਲ ਦੇ ਜਾਏਗਾ। ਨਾਲ ਹੀ ਆਲੇ ਦੁਆਲੇ ਤਾਰੀਫਾਂ ਹੋਣਗੀਆਂ ਤੇ ਭੱਜ ਨੱਠ ਬਣੇਗੀ, ਰਿਸ਼ਤੇਦਾਰ ਆ ਸਕਦੇ ਆ ਜਾਂ ਤੁਸੀਂ ਕਿਤੇ ਰਿਸ਼ਤੇਦਾਰੀ ਵਿੱਚ ਵੀ ਜਾ ਸਕਦੇ ਹੋ। ਚੱਲਦੇ ਪਾਣੀ 'ਚ ਚੌਲ, ਦੁੱਧ, ਹਲਦੀ ਜਲ ਪ੍ਰਵਾਹ ਕਰੋ। ਚੌਥੇ ਬੈਠੇ ਚੰਦਰ ਦਾ ਸ਼ੁਭ ਫਲ ਮਿਲੇਗਾ ਤੇ ਰਾਹੂ ਸ਼ਾਂਤ ਰਹੇਗਾ। ਮਾਤਾ ਦੀ ਸਿਹਤ ਥੋੜੀ ਬਹੁਤੀ ਡਿਸਟਰਬ ਜ਼ਰੂਰ ਰਹੇਗੀ। ਸੈਜੀਟੇਰੀਅਸ ਧਨੂ ਰਾਸ਼ੀ, ਧਨੂ ਰਾਸ਼ੀ ਵਾਲਿਆਂ ਦੇ ਲਈ ਅੱਜ ਰੈੱਡ ਕਲਰ ਸ਼ੁਭ ਰਹੇਗਾ, ਸਿਤਾਰੇ ਸ਼ੁਭ ਰਹਿਣਗੇ। ਯਾਤਰਾ ਵੀ ਮਨ ਕਰੇਗਾ ਕਿ ਕਿਤੇ ਜਾਇਆ ਜਾਵੇ, ਕਿਸੇ ਰਿਸ਼ਤੇਦਾਰੀ ਵਿੱਚ ਜਾਂ ਵੈਸੇ ਹੀ ਕਿਤੇ ਘੁੰਮਣ ਫਿਰਨ ਦੀ ਪਲੈਨਿੰਗ ਬਣ ਰਹੀ ਹੈ ਤੁਹਾਡੀ, ਤਾਂ ਉਹ ਵੀ ਸਕਸੈਸ ਹੋਏਗੀ ਤੇ ਨਾਲ ਤੁਹਾਡੇ ਦੇਖਿਆ ਜਾਵੇ ਤਾਂ ਪਰਿਵਾਰ ਤੇ ਸਰਕਲ ਦਾ ਪੂਰਾ ਸਾਥ ਮਿਲੇਗਾ। ਪਰ ਕੰਮ ਹੋਣ ਤੋਂ ਪਹਿਲਾਂ ਕਿਸੇ ਨੂੰ ਭੇਤ ਦੇਣੇ ਨੁਕਸਾਨ ਕਰਾਉਣਗੇ, ਤਾਂ ਇਸ ਕਰਕੇ ਕੋਸ਼ਿਸ਼ ਇਹ ਕਰਨੀ ਆ ਕਿ ਆਪਣੇ ਕੰਮਾਂ ਕਾਰਾਂ ਦਾ ਭੇਤ ਜ਼ਿਆਦਾ ਕਿਸੇ ਨੂੰ ਨਹੀਂ ਦੇਣਾ। ਸ਼ੁਭ ਰੰਗ ਅੱਜ ਰਹੇਗਾ ਜੀ ਤੁਹਾਡਾ ਤਕਰੀਬਨ ਦੇਖਿਆ ਜਾਵੇ ਤਾਂ ਬਿਲਕੁਲ ਜਿੱਦਾਂ ਆਪਾਂ ਤੁਹਾਨੂੰ ਦੱਸਿਆ ਕਿ ਅੱਜ ਦੇ ਦਿਨ ਤੁਸੀਂ ਲੈਮਨ ਕਲਰ ਵੀ ਪਾ ਸਕਦੇ ਹੋ, ਬਰਾਊਨ ਕਲਰ ਵੀ ਪਾ ਸਕਦੇ ਹੋ ਤੇ ਨਾਲ ਤੁਸੀਂ ਅਸਮਾਨੀ ਰੰਗ ਵੀ ਪਹਿਨ ਸਕਦੇ ਹੋ। ਠੀਕ। ਕੈਪਰੀਕੌਨ ਯਾਨੀ ਮਕਰ ਰਾਸ਼ੀ, ਮਕਰ ਰਾਸ਼ੀ ਵਾਲਿਆਂ ਦੇ ਚੰਦਰ ਰਾਹੂ ਦੂਸਰੇ ਸਥਾਨ ਵਿੱਚ, ਧਨ ਲਈ, ਕੰਮ ਲਈ, ਬਿਜ਼ਨਸ ਲਈ, ਵਪਾਰ ਲਈ ਅੱਜ ਦਾ ਦਿਨ ਵਧੀਆ ਜਾਏਗਾ। ਪੈਸੇ ਦੀ ਤੰਗੀ ਕਿਸੇ ਤਰ੍ਹਾਂ ਦੀ ਨਹੀਂ ਹੋਏਗੀ। ਲੋਨ ਲੈਣ ਬਾਰੇ ਸੋਚ ਰਹੇ ਹੋ ਤਾਂ ਲਿਆ ਜਾਏਗਾ, ਹੋ ਸਕਦਾ ਕਿਤੋਂ ਕਿਵੇਂ ਨਾ ਕਿਵੇਂ ਕੋਈ ਪ੍ਰਬੰਧ ਹੋ ਜਾਵੇ, ਪਰ ਪੈਸੇ ਦਾ ਲੈਣ ਦੇਣ ਕਰਨਾ ਥੋੜ੍ਹਾ ਜਿਹਾ ਧਿਆਨ ਨਾਲ ਹੈ। ਰਾਹੂ ਦੂਸਰੇ ਸਥਾਨ ਵਿੱਚ ਕਈ ਵਾਰੀ ਪੈਸਾ ਫਸਾ ਵੀ ਦਿੰਦਾ ਆ। ਰਾਜਨੀਤੀ ਵਿੱਚ ਜਾਣ ਲਈ ਤੇ ਰਾਜਨੀਤੀ ਵਿੱਚ ਨੇਮ ਲਈ ਸਿਤਾਰੇ ਤੁਹਾਡੇ ਚੰਗੇ ਆਏ, ਕੋਈ ਨੁਕਸਾਨ ਨਹੀਂ ਕਰਨ ਵਾਲੇ। ਸੂਰਜ ਬੁੱਧ ਦਾ ਤੇ ਮੰਗਲ ਦਾ ਲਗਨ 'ਚ ਬੈਠਣਾ, ਸੱਚਾਈ ਪਸੰਦ ਰਹਿਣਾ ਤੇ ਆਪਣੇ ਭਰਾ ਦਾ ਸਾਥ ਦੇਣਾ ਮੰਨ ਲਓ ਅੱਜ ਦੇ ਦਿਨ ਦੇ ਗ੍ਰਹਿਾਂ ਦੀ energy ਨੂੰ ਸ਼ੁਭ ਕਰਾਏਗਾ। ਅਕਿਊਰਸ ਯਾਨੀ ਕੁੰਭ ਰਾਸ਼ੀ, ਕੁੰਭ ਰਾਸ਼ੀ ਦੇ ਜੋ ਸਿਤਾਰੇ ਚੱਲ ਰਹੇ ਨੇ ਉਸ ਮੁਤਾਬਕ ਚੰਦਰ ਰਾਹੂ ਦਾ ਯੋਗ ਬਣਿਆ ਹੋਇਆ ਆ ਲਗਨ ਵਿੱਚ। ਸਿਹਤ ਲਈ ਸਿਤਾਰੇ ਥੋੜ੍ਹੇ ਜਿਹੇ ਢਿੱਲੇ ਚੱਲ ਰਹੇ ਆ। ਸਿਤਾਰਿਆਂ ਮੁਤਾਬਕ ਜੋ ਮੰਗਲ ਦਾ ਨਕਸ਼ਤਰ ਹੈ ਉਹ ਵੀ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਕਲੇਸ਼ ਤੋਂ ਬਚੋ, ਕਿਸੇ ਦੀ ਜ਼ਮਾਨਤ ਕਮਾਨਤ ਵਿੱਚ ਨਾ ਪਾਓ ਤੇ ਲਗਜ਼ਰੀ ਚੀਜ਼ਾਂ ਤੇ ਖਰਚ ਜ਼ਰੂਰ ਹੋਣਗੇ। ਆਪਣਾ ਕੰਮ ਕਰਨ ਵਾਲਿਆਂ ਨੂੰ ਉਹਨਾਂ ਦੇ ਕੰਮ ਦਾ ਭਰਪੂਰ ਫਾਇਦਾ, ਪਰ ਇਨਵੈਸਟਮੈਂਟ ਹਜੇ ਵੀ ਜ਼ਿਆਦਾ ਨਹੀਂ ਕਰਨੀ। ਬਲੂ ਕਲਰ ਤੁਸੀਂ ਅੱਜ ਪਹਿਨ ਸਕਦੇ ਹੋ, ਦੁੱਧ ਮਲ ਕੇ ਜ਼ਰੂਰ ਨਹਾਓ। ਪਾਈਸਿਸ ਯਾਨੀ ਮੀਨ ਰਾਸ਼ੀ, ਮੀਨ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ ਤਕਰੀਬਨ energy ਬ੍ਰਹਿਸਪਤ ਦੀ ਅੱਛੀ ਆ, ਮੰਗਲ ਦਾ ਨਕਸ਼ਤਰ ਵੀ ਮਿੱਤਰ ਹੀ ਹੈ। ਤਾਂ ਬਸ ਇਹ ਸੋਚੋ ਕਿ ਕੋਈ ਦੁਨੀਆ ਦਾ ਇਹੋ ਜਿਹਾ ਕੰਮ ਨਹੀਂ ਜਿਹੜਾ ਅਸੀਂ ਨਹੀਂ ਕਰ ਸਕਦੇ। ਬਸ ਆਪਣੇ ਆਪ ਨੂੰ ਹਿੰਮਤ ਦੇਣਾ, ਸਮਝੋ ਤੁਹਾਨੂੰ ਅੱਧੀਆਂ ਮੁਸੀਬਤਾਂ ਤੋਂ ਬਚਾ ਦੇਗਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਦਾਂ ਦੀ ਕੀਤੀ ਹੋਈ ਬੇਵਕੂਫੀ, ਜੋ ਤੁਹਾਡੀ ਬੋਲੀ ਹੋਈ ਗੱਲ ਜੋ ਹੈ ਉਹ ਪਰੇਸ਼ਾਨ ਤੁਹਾਨੂੰ ਕਰ ਸਕਦੀ ਹੈ। ਤੁਹਾਡੇ ਸ਼ਬਦ ਕਾਹਨੂੰ ਕਹਿਣਾ ਸੀ, ਕਾਹਨੂੰ ਹੋਣਾ ਸੀ, ਬਸ ਇਹ ਚੀਜ਼ਾਂ ਥੋੜ੍ਹੀਆਂ ਪਰੇਸ਼ਾਨ ਕਰਨਗੀਆਂ। ਨਾਲ ਕੋਸ਼ਿਸ਼ ਇਹ ਵੀ ਕਰਨੀ ਹੈ ਕਿ ਤਾਂਬੇ ਦਾ ਪੈਸਾ ਆਪਣੀ ਜੇਬ 'ਚ ਰੱਖ ਲਓ, ਰਿਲੈਕਸ ਮਿਲ ਜਾਏਗੀ। ਚੱਲਦੀਆਂ ਹੋਈਆਂ ਅਫਵਾਹਾਂ ਤੋਂ ਵੀ ਤੁਹਾਨੂੰ ਰਿਲੈਕਸ ਮਿਲ ਜਾਣੀ ਹੈ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਲੌਜੀਕਲੀ ਮੈਂ ਤੁਹਾਨੂੰ ਦੱਸਿਆ ਕਿ ਗ੍ਰਹਿ ਨੂੰ ਆਪਾਂ ਕਿੱਦਾਂ ਸਹੀ ਕਰਕੇ ਦਿਨ ਨੂੰ ਅੱਛਾ ਬਣਾ ਸਕਦੇ ਹਾਂ। ਵਾਸਤੂ ਮੁਤਾਬਕ ਵੀ ਆਪਾਂ ਤੁਹਾਨੂੰ ਛੋਟੇ ਛੋਟੇ ਟਿਪ ਦੱਸਦੇ ਰਹਿੰਦੇ ਹਾਂ ਕਿ ਕਿੱਦਾਂ ਕੁਛ ਨਾ ਕੁਛ ਪਰੇਸ਼ਾਨੀ, ਕੁਛ ਨਾ ਕੁਛ energy ਸਾਡੀ ਨੈਗੇਟਿਵ ਹੋਈ, ਪਰ ਨੈਗੇਟਿਵ energy ਇੱਦਾਂ ਨਹੀਂ ਹੁੰਦੀ। ਕੋਈ ਵੀ energy ਆਪਣੇ ਆਪ ਕਿਸੇ ਵੀ ਤਰ੍ਹਾਂ ਨਾਲ ਤੁਹਾਡੇ ਉੱਤੇ ਹਾਵੀ ਨਹੀਂ ਹੁੰਦੀ, ਜਦੋਂ ਤੱਕ ਕਿਸੇ ਤਰ੍ਹਾਂ ਨਾਲ ਅਸੀਂ ਵਿਚਾਰਾਂ ਨੂੰ ਜਾਂ ਗੱਲਾਂ ਬਾਤਾਂ ਨੂੰ ਆਪਣੇ ਤੇ ਹਾਵੀ ਨਹੀਂ ਹੋਣ ਦਿੰਦੇ। ਘਰੇਲੂ ਤੌਰ ਤੇ ਹਮੇਸ਼ਾ ਹੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿਸ ਜਗ੍ਹਾ ਤੇ ਤੁਸੀਂ ਬੈਠ ਰਹੇ ਹੋ, ਤੁਹਾਡਾ ਮੂੰਹ ਹਮੇਸ਼ਾ ਪੂਰਬ ਤੇ ਉੱਤਰ ਵਾਲੀ ਸਾਈਡ ਤੇ ਹੀ ਹੋਵੇ। ਪੂਰਬ ਤੇ ਉੱਤਰ ਤੇ ਦੱਖਣ ਵਾਲੀ ਸਾਈਡ ਤੇ ਮੂੰਹ ਵੀ ਕੋਈ ਨੁਕਸਾਨ ਨਹੀਂ ਕਰਾਂਦਾ। ਇਹ ਦੇਖਿਆ ਜਾਵੇ ਕਿ ਅਸੀਂ ਕਰ ਕੀ ਰਹੇ ਹਾਂ, ਕਿ ਸਾਨੂੰ ਪਰੇਸ਼ਾਨੀ ਕਿਹੜੀ ਚੀਜ਼ ਦੀ ਹੈ। ਅਗਰ ਮਾਨਸਿਕ ਪਰੇਸ਼ਾਨੀ ਹੈ ਤਾਂ ਹਮੇਸ਼ਾ ਪੂਰਬ ਵਾਲੇ ਪਾਸੇ ਸਿਰ ਕਰਕੇ ਬੈਠੋ। ਅਗਰ ਬਿਜ਼ਨਸ ਪ੍ਰਤੀ ਕੋਈ ਗੱਲਬਾਤ ਕਰਨੀ ਹੈ ਤਾਂ ਰਾਜਨੀਤੀ ਪ੍ਰਤੀ ਕੋਈ ਗੱਲਬਾਤ ਕਰਨੀ ਹੈ ਤਾਂ ਪੂਰਬ ਵਾਲੀ ਦਿਸ਼ਾ ਵੱਲ ਮੂੰਹ ਕਰਕੇ ਬੈਠੋ। ਅਗਰ ਬਿਜ਼ਨਸ, ਵਪਾਰ, ਆਪਣੇ ਕੰਮਕਾਰ ਦੀ ਕੋਈ ਗੱਲ ਕਰਨੀ ਹੈ ਤਾਂ ਤੁਸੀਂ ਦੱਖਣ ਵਾਲੇ ਪਾਸੇ ਵੀ ਮੂੰਹ ਕਰਕੇ ਬੈਠ ਸਕਦੇ ਹੋ, ਪਾਵਰ ਬਣੀ ਰਹਿੰਦੀ ਹੈ। ਪਰ ਕਿਸੇ ਵੀ ਤਰ੍ਹਾਂ ਦੀ ਕੋਈ ਡੀਲ ਕਰਦੇ ਸਮੇਂ ਅਗਰ ਤੁਹਾਡਾ ਫੇਸ ਪੂਰਬ ਵਾਲੇ ਪਾਸੇ ਹੋਵੇ ਤਾਂ ਜ਼ਿਆਦਾ energy ਸ਼ੁਭ ਰਹਿੰਦੀ ਹੈ। ਠੀਕ ਹੈ ਜੀ, ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਗ੍ਰਹਿਾਂ ਨੂੰ ਸ਼ੁਭ ਕਰਨਾ। ਤੇ ਹੁਣ ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਸਤਿ ਸ਼੍ਰੀ ਅਕਾਲ।